ਇਸ ਸੰਸਾਰ ਦੇ ਅੰਦਰ ਸਾਰਿਆਂ ਨਾਲੋਂ ਸਭ ਤੋਂ ਵੱਡਾ ਪਰਮੇਸ਼ਰ ਹੈ, ਜਿਸ ਦੀ ਬਾਬਤ ਗੁਰੂ ਦੇ ਬਚਨ ਨੇ, ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ, ਨਾ ਉਹ ਮਰੇ ਨਾ ਹੋਵੇ ਸੋਗ, ਦੇਂਦਾ ਰਹੇ ਨਾ ਚੁੱਕੈ ਭੋਗ। ਜੇ ਸਾਰੇ ਮਿਲ ਕੇ ਪਰਮੇਸ਼ਰ ਨੂੰ ਵੱਡਾ ਵੱਡਾ ਕਹਿਣ ਤਾਂ ਪਰਮਾਤਮਾ ਵੱਡਾ ਨਹੀਂ ਹੁੰਦਾ, ਤੇ ਜੇ ਸਾਰੇ ਜਾਣੇ ਮਿਲ ਕੇ ਛੋਟਾ ਛੋਟਾ ਕਹਿਣ ਤੇ ਪਰਮਾਤਮਾ ਦਾ ਕੁਝ ਨਹੀਂ ਘਟਦਾ। ਫਿਰ ਨਾ ਉਹ ਮਰਦਾ ਹੈ, ਇਸ ਲਈ ਸੋਗ ਉਹਦੇ ਕੋਲ ਹੈ ਹੀ ਨਹੀਂ, ਚਿੰਤਾ ਉਹਦੇ ਕੋਲ ਹੈ ਹੀ ਨਹੀਂ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਤਾਂ ਜਿੰਨੇ ਵੀ ਸੰਸਾਰ ਦੇ ਅੰਦਰ ਵੱਡੇ ਹੋਏ ਹਨ, ਉਹ ਪੈਗੰਬਰ ਹੋਣ, ਅਵਤਾਰ ਹੋਣ, ਗੁਰੂ ਹੋਣ, ਕਿਸੇ ਤਰ੍ਹਾਂ ਵੀ ਸੰਸਾਰ ਦੇ ਵਿੱਚ ਉਹਨਾਂ ਨੂੰ ਯਾਦ ਕੀਤਾ ਜਾਵੇ, ਕਿਸੇ ਵੀ ਭਾਸ਼ਾ ਦੇ ਵਿੱਚ, ਕਿਸੇ ਵੀ ਬੋਲੀ ਦੇ ਵਿੱਚ, ਕੋਈ ਵੀ ਨਾਮ ਰੱਖ ਕੇ ਵੱਡੇ ਵੱਡੇ ਸੰਸਾਰ ਦੇ ਅੰਦਰ ਮਹਾਤਮਾ ਪੁਰਸ਼, ਮਹਾਪੁਰਸ਼ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਪੀਰ, ਪੈਗੰਬਰ, ਔਲੀਏ, ਸਾਰੇ ਦੇ ਸਾਰੇ ਵੱਡੇ ਜਿਹੜੇ ਰੱਬ ਕਰਕੇ ਜਾਣੇ ਜਾਂਦੇ ਨੇ, ਉਹ ਇਸ ਕਰਕੇ ਰੱਬ ਕਰਕੇ ਜਾਣੇ ਜਾਂਦੇ ਨੇ ਕਿ ਉਹਨਾਂ ਨੇ ਰੱਬ ਦੀਆਂ ਸਿਫਤਾਂ ਸਲਾਹਾਂ ਕੀਤੀਆਂ, ਕੁਝ ਗੁਣਾਂ ਦੀ ਜਾਣਕਾਰੀ ਹਾਸਲ ਕੀਤੀ, ਉਹਨਾਂ ਗੁਣਾਂ ਨੂੰ ਉਹਨਾਂ ਨੇ ਜੀਵਿਆ। ਜਿੰਨਾ ਜਿੰਨਾ ਕਿਸੇ ਨੇ ਰੱਬ ਦੇ ਗੁਣਾਂ ਨਾਲ ਸਾਂਝ ਪਾਈ, ਗੁਣਾਂ ਨੂੰ ਜਾਣਿਆ, ਉਹ ਓਨੇ ਹੀ ਵੱਡੇ ਹੁੰਦੇ ਗਏ। ਇਸੇ ਲਈ ਪਰਮਾਤਮਾ ਦੀ ਸਿਫਤ ਸਲਾਹ ਕੀਤਿਆਂ ਤੇ ਕਰਦੇ ਰਹਿਣ ਨਾਲ ਮਨੁੱਖ ਦਿਨੋਂ ਦਿਨ ਵੱਧਦਾ ਹੈ, ਘਟਦਾ ਨਹੀਂ। ਦਿਨੋਂ ਦਿਨ ਉਹਦੇ ਆਨੰਦ ਵਿੱਚ ਵਾਧਾ ਹੁੰਦਾ ਹੈ, ਘਾਟਾ ਨਹੀਂ। ਇਸ ਲਈ ਪਰਮਾਤਮਾ ਨੂੰ ਆਖਣ ਦੇ ਨਾਲ, ਪਰਮਾਤਮਾ ਦੀ ਸਿਫਤ ਸਲਾਹ ਕਰਨ ਦੇ ਨਾਲ ਜੋ ਸਰੂਰ ਹੈ, ਆਨੰਦ ਹੈ, ਉਹਦੇ ਵਿੱਚ ਵਾਧਾ ਹੁੰਦਾ ਜਾਂਦਾ ਹੈ। ਪਰਮਾਤਮਾ ਨੂੰ ਵੱਡਾ ਵੱਡਾ ਕਹਿਣ ਨਾਲ, ਪਰਮਾਤਮਾ ਦੇ ਗੁਣਾਂ ਨੂੰ ਗਾਉਣ ਨਾਲ, ਪਰਮਾਤਮਾ ਦੀ ਸਿਫਤ ਸਲਾਹ ਕਰਨ ਨਾਲ, ਉਹਦੀ ਸਿਫਤ ਸਲਾਹ ਦੀ ਵਿਚਾਰ ਕਰਨ ਦੇ ਨਾਲ, ਜ਼ਬਾਨ ਦੇ ਨਾਲ, ਕਰਨ ਨਾਲ, ਕੰਨਾਂ ਨਾਲ, ਸੁਣਨ ਨਾਲ ਮਨੁੱਖ ਵੱਡਾ ਹੁੰਦਾ ਹੈ। ਵੱਡਿਆਂ ਕੋਲ ਬੈਠਿਆਂ ਵੱਡੇ ਹੋਈਦਾ ਹੈ, ਵੱਡਿਆਂ ਨਾਲ ਜੁੜਿਆਂ ਵੱਡੇ ਬਣੀਦਾ ਹੈ, ਤੇ ਰੱਬ ਵੱਡਾ ਹੈ, ਜਿਹੜਾ ਵੱਡੇ ਨਾਲ ਜੁੜਦਾ ਹੈ ਉਹ ਵੱਡਾ ਬਣ ਜਾਂਦਾ ਹੈ।